ਹਾਂ, ਉਹ ਆਪਣੇ ਅਰਸ਼ਪ੍ਰੀਤ ਨੂੰ ਪਾਓ।
ਅਰਸ਼।
ਇਹ ਅੱਜ ਜਲੰਧਰ ਰੂਰਲ ਪੁਲਿਸ ਨੂੰ ਬੜੀ ਅੱਛੀ ਸਫਲਤਾ ਮਿਲੀ ਹੈਗੀ ਹੈ। ਜਦੋਂ ਸੱਤ ਮੈਂਬਰ ਅਸੀਂ ਇੱਕ ਨੋਟੋਰੀਅਸ ਗੈਂਗ ਦੇ ਅਰੈਸਟ ਕੀਤੇ ਆ। ਸਾਡਾ ਇੱਕ ਆਪਰੇਸ਼ਨ ਜਿਹੜਾ ਮੈਡਮ ਐਸਪੀ ਇਨਵੈਸਟੀਗੇਸ਼ਨ ਜਸਰੂਪ ਬਾਠ, ਡੀਐਸਪੀ ਡੀ ਔਰ ਸੀਆਈਏ ਐਸਐਚਓ ਸਿਟੀ ਨਕੋਦਰ, ਇਹਨਾਂ ਨੇ ਇਹਨੂੰ ਅੰਜਾਮ ਤੱਕ ਪਹੁੰਚਾਇਆ ਇਸ ਟੀਮ ਨੇ, and Jasroop is leading from the front. ਇਹਨਾਂ ਨੇ ਸਾਰਾ ਇਹ ਆਪਰੇਸ਼ਨ ਕੀਤਾ ਹੈਗਾ। ਤੇ ਇਹਦੇ ਵਿੱਚ ਇਸ ਤਰੀਕੇ ਨਾਲ ਆ ਵੀ ਇੱਕ ਗੈਂਗ ਹੈਗਾ ਜਿਹਨੂੰ ਅੰਕੁਸ਼ ਭਾਈਆ ਨਾਂ ਦਾ ਬੰਦਾ ਜਿਹੜਾ ਹੈਗਾ ਮੁੰਡਾ, ਉਹ ਆਪਰੇਟ ਕਰ ਰਿਹਾ ਸੀਗਾ। ਔਰ ਇਹਦੇ ਜਿਹੜੇ ਆਲਰੇਡੀ ਸਬੰਧ ਹੈਗੇ ਆ ਬੜੇ ਨੋਟੋਰੀਅਸ ਗੈਂਗਸਟਰ ਜਿਹੜੇ ਕਈ ਬਾਹਰ ਵੀ ਬੈਠੇ ਹੈਗੇ ਆ, ਗੋਲਡੀ ਬਰਾੜ, ਵਿਕਰਮ ਬਰਾੜ, ਉਹ ਜੇਲ੍ਹ 'ਚ ਹੈਗਾ, ਰਵੀ ਬਲਾਚੌਰੀਆ, ਉਸ ਟਾਈਪ ਦੇ ਗੈਂਗਸਟਰਸ ਨੂੰ ਇਹ ਲੌਜਿਸਟਿਕ ਸਪੋਰਟ ਦਿੰਦਾ ਰਿਹਾ ਪਹਿਲਾਂ ਵੀ। ਕਦੀ ਉਹਨਾਂ ਦੇ ਵੈਪਨ ਸੰਭਾਲਦਾ ਸੀ, ਕਦੀ ਉਹਨਾਂ ਦੇ ਕਹੇ ਤੇ ਬੰਦਿਆਂ ਨੂੰ ਸ਼ੈਲਟਰ ਦਿੰਦਾ ਸੀ। ਹੁਣ ਇਸ ਬੰਦੇ ਨੇ ਨੂੰ ਜਦੋਂ ਉਹ ਜੇਲ੍ਹ 'ਚ ਚਲੇ ਗਏ, ਪੁਲਿਸ ਦਾ ਗ੍ਰਿਪ ਟਾਈਟ ਹੋ ਗਿਆ ਉਹਨਾਂ ਦੇ ਉੱਪਰ, ਤੇ ਇਸ ਬੰਦੇ ਨੂੰ ਨੈਕਸਟ ਜ਼ਿੰਮੇਵਾਰੀ ਮਿਲੀ ਵੀ ਤੂੰ ਹੁਣ ਸਾਡੇ ਅਗਲੇ ਜਿਹੜੇ ਆਪਰੇਸ਼ਨ ਹੈਗੇ ਉਹ ਤੂੰ ਪਲਾਨ ਕਰ। ਇਹਨੇ ਆਪਣੇ ਨਾਲ ਚਾਰ ਪੰਜ ਬੰਦੇ ਹੋਰ ਮਿਲਾ ਲਏ, ਨਵੇਂ ਮੁੰਡੇ, ਔਰ ਉਸ ਤੋਂ ਬਾਅਦ ਜੋ ਇਹਨਾਂ ਦਾ ਪਲਾਨ ਸੀਗਾ ਉਹ ਬੜਾ ਖਤਰਨਾਕ ਸੀਗਾ। ਦੋ ਮਰਡਰ ਇਹ ਹੁਸ਼ਿਆਰਪੁਰ ਦੇ ਵਿੱਚ ਗੈਂਗ ਰਾਈਵਲਰੀ 'ਚ ਪਲਾਨ ਕਰ ਰਹੇ ਸੀਗੇ ਔਰ ਦੋ ਮਰਡਰ ਇਹ ਸਾਡੇ ਇਲਾਕੇ 'ਚ ਕਰ ਰਹੇ ਸੀ ਪਲਾਨ, ਇੱਕ ਨਕੋਦਰ ਔਰ ਇੱਕ ਮਹਿਤਪੁਰ ਦੇ ਵਿੱਚ। ਚਾਰ ਟਾਰਗੇਟ ਸੀਗੇ ਇਹਨਾਂ ਨੂੰ ਮਿਲੇ ਹੋਏ, ਜਿਹਦੇ ਕਰਕੇ ਵੈਪਨ ਇਹਨਾਂ ਨੂੰ ਪ੍ਰੋਵਾਈਡ ਕਰਵਾਏ ਗਏ, ਜਿਹੜੇ ਅਸੀਂ ਰਿਕਵਰ ਕੀਤੇ ਹੈਗੇ ਆ, ਜਿਨ੍ਹਾਂ 'ਚ ਦੋ 30 ਬੋਰ ਦੇ ਪਿਸਟਲਸ ਹੈਗੇ ਆ, ਇੱਕ 32 ਬੋਰ ਦਾ ਪਿਸਟਲ ਹੈਗਾ ਔਰ ਇੱਕ 315 ਬੋਰ ਦਾ ਰਿਵਾਲਵਰ ਹੈਗਾ। ਇਹਨਾਂ ਨੇ ਕੱਲ੍ਹ ਪੰਜ ਬੰਦੇ ਸਾਡੀ ਟੀਮ ਨੇ ਅਰੈਸਟ ਕਰ ਲਏ ਸੀ ਲੇਟ ਨਾਈਟ। ਦੋ ਬੰਦੇ ਜਦੋਂ ਇੱਕ ਕਾਰ ਆਈ ਹੈ, ਵਾਈਟ ਕਲਰ ਦੀ ਵੈਨਿਊ ਕਾਰ ਹੈਗੀ ਆ, ਜਿਹਦੇ ਵਿੱਚੋਂ ਇਹਨਾਂ ਨੇ ਬੰਦੇ ਅਰੈਸਟ ਕੀਤੇ। ਫਰਦਰ ਇਨਵੈਸਟੀਗੇਸ਼ਨ 'ਚ ਜਿਹੜਾ ਕਾਰ ਦਾ ਓਨਰ ਸੀਗਾ ਉਹ ਵੀ ਅਰੈਸਟ ਕਰ ਲਿਆ। Now I am naming all these seven persons. Ankush Sabharwal alias Bhaiya ਜਿਹੜਾ ਹੈਗਾ ਉਹ ਇਹਦਾ ਕਿੰਗਪਿਨ ਹੈਗਾ, ਨਕੋਦਰ ਦਾ ਰਹਿਣ ਵਾਲਾ ਹੈਗਾ। Next is Pankaj Sabharwal alias Panku, ਇਹ ਵੀ ਰਿਸ਼ੀ ਨਗਰ ਨਕੋਦਰ ਦਾ ਰਹਿਣ ਵਾਲਾ ਹੈਗਾ। Next is Vishal Sabharwal alias Banthu, ਇਹ ਵੀ ਨਕੋਦਰ ਦਾ ਰਹਿਣ ਵਾਲਾ। Next is Harmanpreet Singh alias Harman, ਇਹ ਨਕੋਦਰ ਦਾ ਰਹਿਣ ਵਾਲਾ। ਜਸਕਰਨ ਸਿੰਘ ਪੁਰੇਵਾਲ, ਇਹਨੂੰ ਜੱਸਾ ਜੱਸਾ ਵੀ ਕਹਿੰਦੇ ਹੈਗੇ ਆ, ਇਹ ਵੀ ਨਕੋਦਰ ਦਾ ਰਹਿਣ ਵਾਲਾ। ਜਿਹੜਾ ਸਾਡਾ ਇਹਦੇ ਵਿੱਚ ਨੈਕਸਟ ਐਂਗਲ ਹੈਗਾ ਉਹ ਇਹ ਹੈਗਾ ਵੀ ਇਹਦੇ ਵਿੱਚ ਅਸੀਂ ਇੱਕ ਆਪਣਾ ਕਨਸਟੇਬਲ ਵੀ ਅਰੈਸਟ ਕੀਤਾ।
ਜਿਹਦਾ ਨਾਮ ਹੈਗਾ ਆਰਿਅਨ ਸਿੰਘ।
ਕੀ ਨਾਮ ਸਰ?
ਆਰਿਅਨ ਸਿੰਘ ਜੀ।
Where was he posted?
ਇਹ ਸਦਰ ਨਕੋਦਰ ਦੇ ਵਿੱਚ ਪੋਸਟਡ ਸੀਗਾ, ਪੁਲਿਸ ਸਟੇਸ਼ਨ ਸਦਰ ਨਕੋਦਰ ਦੇ ਵਿੱਚ, ਔਰ ਪਿਛਲੇ ਡੇਢ ਮਹੀਨੇ ਤੋਂ ਇਹ ਡਿਊਟੀ ਤੋਂ ਐਬਸੈਂਟ ਚੱਲ ਰਿਹਾ ਸੀਗਾ। ਇਹ ਡੇਢ ਮਹੀਨੇ ਤੋਂ ਇਸ ਗੈਂਗ ਨਾਲ ਰਲ ਗਿਆ ਸੀਗਾ ਔਰ ਹੁਣ ਤੱਕ ਦੀ ਜਿੰਨੀ ਪ੍ਰੀਲਿਮਿਨਰੀ ਸਾਡੀ ਇਨਵੈਸਟੀਗੇਸ਼ਨ ਹੈਗੀ ਆ, ਇੰਟਰੋਗੇਸ਼ਨ ਹੈਗੀ ਆ, ਉਹਦੇ ਵਿੱਚ ਇਹ ਪਤਾ ਲੱਗਿਆ ਵੀ ਇਹ ਬੰਦਾ ਇਹਨਾਂ ਦਾ ਜਿਹੜਾ ਲੌਜਿਸਟਿਕ ਪਾਰਟ ਹੈਗਾ, ਵੀ ਕਿਸੇ ਬੰਦੇ ਨੂੰ ਇੱਧਰ ਉੱਧਰ ਕਰਨਾ ਜਾਂ ਪੁਲਿਸ ਦੀ ਕੋਈ ਇਨਫੋਰਮੇਸ਼ਨ ਹੈ ਵੀ ਪੁਲਿਸ ਕੀ ਕਾਰਵਾਈ ਕਰ ਰਹੀ, ਉਹ ਇਹਨਾਂ ਨੂੰ ਲੀਕੇਜ ਕਰਦਾ ਸੀਗਾ ਔਰ ਇਹਨਾਂ ਦੀ ਹੈਲਪ ਕਰਦਾ ਸੀ। ਇਹਨੂੰ ਵੀ ਅਰੈਸਟ ਕਰ ਲਿਆ ਗਿਆ। ਜਿਹੜਾ ਕਾਰ ਜਿਹੜੀ ਜਿਹੜਾ ਬੰਦੇ ਦੀ ਸੀਗੀ, ਉਹਨੂੰ ਵੀ ਅਰੈਸਟ ਕੀਤਾ ਗਿਆ ਔਰ ਜਿਹੜੇ ਹੱਲੇ ਦੋ ਤਿੰਨ ਬੰਦੇ ਹੋਰ ਸਾਡੇ ਇਸ ਮੋਡਿਊਲ ਦੇ ਪਾਰਟ ਨੇ, ਉਹ ਹੱਲੇ ਅਰੈਸਟ ਕਰਨ ਵਾਲੇ ਨੇ। ਟੀਮਸ ਜਿਹੜੀਆਂ ਆਲਰੇਡੀ ਉਹਨਾਂ ਦਾ ਪਿੱਛਾ ਕਰ ਰਹੀਆਂ ਔਰ ਵੀ ਆਰ ਹੋਪਫੁਲ ਅਸੀਂ ਉਹਨਾਂ ਨੂੰ ਜਲਦੀ ਅਰੈਸਟ ਕਰ ਲਾਂਗੇ। ਉਹਨਾਂ ਦੇ ਵਿੱਚ ਕਰਨ ਸੱਭਰਵਾਲ ਹੈਗਾ ਜਿਹੜਾ ਨਹੀਂ ਫੜ ਹੋਇਆ, ਇੱਕ ਦਲਬੀਰ ਏਲੀਅਸ ਭੋਲਾ ਹੈਗਾ, ਇਹਨੂੰ ਏਲੀਅਸ ਲੰਗੜਾ ਵੀ ਕਹਿੰਦੇ ਆ, ਇਹ ਵੀ ਹਲੇ ਤੱਕ ਫਰਾਰ ਹੈਗਾ। ਇੱਕ ਦਿੱਬੂ ਹੈਗਾ ਹੁਸ਼ਿਆਰਪੁਰ ਦਾ, ਉਹ ਵੀ ਹਲੇ ਤੱਕ ਅਰੈਸਟ ਨਹੀਂ ਹੋਇਆ। ਸੋ ਜਿਹੜਾ ਇਹ ਇਹਨਾਂ ਤੋਂ ਇਹਨਾਂ ਨੇ 1000 ਇੰਟੌਕਸੀਕੈਂਟ ਟੈਬਲੇਟਸ ਜਿਹੜੀਆਂ ਹੈਗੀਆਂ, ਜਿਹੜੀਆਂ ਨਸ਼ੇ ਦੀਆਂ ਗੋਲੀਆਂ ਕਹਿ ਦਿੰਦੇ ਹਾਂ ਅਸੀਂ ਪੰਜਾਬੀ 'ਚ, ਉਹ ਵੀ ਰਿਕਵਰ ਕੀਤੀਆਂ ਔਰ ਇਹ ਕਾਫੀ ਭਾਰੀ ਮਾਤਰਾ ਹੈਗੀ ਆ, ਕਮਰਸ਼ੀਅਲ ਕੁਆਂਟੀਟੀ ਹੈਗੀ ਆ। ਜਿਹੜੇ ਵੈਪਨਸ ਇਹਨਾਂ ਨੂੰ ਮਿਲੇ ਹੈਗੇ ਆ, ਜਿਹੜਾ ਨਾਰਕੋਟਿਕਸ ਇਹਨਾਂ ਤੋਂ ਮਿਲਿਆ ਹੈਗਾ, ਉਹਦੀ ਇਨਵੈਸਟੀਗੇਸ਼ਨ ਹੁਣ ਅਸੀਂ ਰਿਮਾਂਡ ਲੈ ਕੇ ਕਰਾਂਗੇ ਵੀ ਉਹ ਇਹਨਾਂ ਦਾ ਟੋਟਲ ਕੀ ਸੀਗਾ ਪਲਾਨ ਔਰ ਕਿੱਦਾਂ ਕਿੱਦਾਂ ਇਹਨਾਂ ਨੂੰ ਮਿਲਿਆ ਸਾਰਾ। ਉਹਦੇ ਲਈ ਮੈਡਮ ਜਸਰੂਪ ਦੇ ਵਿੱਚ ਟੀਮ ਆਲਰੇਡੀ ਕੰਮ ਕਰ ਰਹੀ ਹੈਗੀ ਇਹਨਾਂ ਦੀ।
Sir, narcotics ਕਿੰਨੇ ਮਿਲੇ?
ਇਹ
ਨਾਰਕੋਟਿਕਸ ਕਿੰਨੇ ਮਿਲੇ?
1000 ਟੈਬਲੇਟਸ ਹੈਗੇ ਮੈਡਮ। ਇਹ ਜਿਹੜਾ ਕਾਰ ਦਾ, ਵੈਨਿਊ ਕਾਰ ਦਾ ਓਨਰ ਸੀਗਾ, ਇਹਦਾ ਨਾਮ ਰੁਪੇਸ਼ ਹੈਗਾ। ਇਹ ਇਹਨਾਂ ਨੂੰ ਘਰ ਘੁਰ ਜਦੋਂ ਲੁਕਣ ਨੂੰ ਟਿਕਾਣੇ ਚਾਹੀਦੇ ਸੀਗੇ ਔਰ ਜਿਹੜੀ ਇਹਨਾਂ ਦੀ ਵੈਪਨ ਦੀ ਸਟੋਰੇਜ ਸੀਗੀ, ਜਦੋਂ ਇਹਨਾਂ ਨੇ ਰੱਖਣੇ ਹੁੰਦੇ ਸੀ ਹਥਿਆਰ, ਉਹ ਪ੍ਰੋਵਾਈਡ ਕਰਦਾ ਸੀਗਾ ਇਹਨਾਂ ਨੂੰ। ਜਿਹੜਾ ਡਿੱਬੂ ਹੈਗਾ ਹੁਸ਼ਿਆਰਪੁਰ ਦਾ, ਉਹ ਇਹਨਾਂ ਨੂੰ ਇਹ ਵਾਲੇ ਡਰੱਗ ਸਪਲਾਈ ਕਰਦਾ ਸੀ ਅੱਗੇ ਰੀਸੇਲ ਕਰਨ ਲਈ ਔਰ Dibbu is still at large, ਉਹ ਹੱਲੇ ਫੜਨ ਵਾਲਾ ਪਿਆ ਹੈਗਾ। ਜਿਹੜਾ ਅੰਕੁਸ਼ ਹੈਗਾ, ਇਹਦਾ ਓਵਰਸੀਜ਼ ਜਿਹੜਾ ਕ੍ਰਿਮੀਨਲ ਇੱਕ ਲਵਪ੍ਰੀਤ ਸਿੰਘ ਏਲੀਅਸ ਲਾਡੀ ਹੈਗਾ। ਇਹ ਜਿਹੜਾ ਲਵਪ੍ਰੀਤ ਲਾਡੀ ਹੈਗਾ, ਇੱਕ ਜੇਲ੍ਹ ਦੇ ਵਿੱਚ ਗੈਂਗਸਟਰ ਹੈਗਾ ਰਵੀ ਬਲਾਚੌਰੀਆ, ਉਹਦੇ ਕਾਫੀ ਕ੍ਰਿਮੀਨਲ ਕੇਸਿਸ ਹੈਗੇ ਉਹਦੇ ਅਗੇਂਸਟ, ਉਹਦਾ ਇਹ ਪਾਰਟਨਰ ਹੈਗਾ, ਉਹਦੇ ਨਾਲ ਦਾ ਹੈਗਾ।
ਰਵੀ ਬਲਾਚੌਰੀਆ ਜਿਹੜਾ ਬਾਹਰ ਬੈਠਾ ਲਾਡੀ ਹੈਗਾ, ਇਹਦੇ ਥਰੂ ਹੁਣ ਆਪਣਾ ਆਪਰੇਸ਼ਨ ਜਿਹੜਾ ਅਗਲਾ ਆਪਰੇਟ ਕਰਨਾ ਚਾਹੁੰਦਾ ਸੀ, ਜਿਹਦੇ ਲਈ ਇਹ 'ਚ ਅੰਕੁਸ਼ ਦੀ ਡਿਊਟੀ ਲਗਾਈ ਗਈ ਸੀ ਵੀ ਤੂੰ ਆਪਣੇ ਨਾਲ ਬੰਦੇ ਹੋਰ ਇਕੱਠੇ ਕਰਕੇ ਸਾਰਾ ਕੰਮ ਕਰਵਾ, ਜਿਹਦੇ ਲਈ ਇਹਨੂੰ ਵੈਪਨਸ ਵਗੈਰਾ ਜਿਹੜੇ ਹੈਗੇ ਆ, ਪ੍ਰੋਵਾਈਡ ਕਰਾਏ ਗਏ ਸੀ। ਔਰ ਇਸ ਕੈਚ ਦੇ ਨਾਲ ਰਿਕਵਰੀਜ਼ ਹੀ ਨਹੀਂ ਹੋਈਆਂ, ਜਦ ਕਿ ਬਾਕੀ ਤਿੰਨ ਚਾਰ ਜਿਹੜੀਆਂ ਕੀਮਤੀ ਜਾਨਾਂ ਉਹ ਵੀ ਪੁਲਿਸ ਨੇ ਬਚਾਈਆਂ ਹੈਗੀਆਂ। ਜਿਹੜੇ ਇਹਨਾਂ ਦੇ ਟਾਰਗੇਟ ਤੇ ਸੀਗੇ, ਇਹਨਾਂ ਵੈਪਨਸ ਦੇ ਨਾਲ ਇਹਨਾਂ ਨੇ ਉਹਨਾਂ ਨੂੰ ਕਤਲ ਕਰਨ ਦੀ ਯੋਜਨਾ ਬਣਾਈ ਸੀ। ਬੈਂਕ ਲੁੱਟਣ ਦੀ ਵੀ ਇਹਨਾਂ ਨੇ ਪਲਾਨ ਕੀਤਾ ਸੀਗਾ ਵੀ ਅਸੀਂ ਬੈਂਕ ਵੀ ਲੁੱਟਾਂਗੇ, ਉਹ ਵੀ ਫੋਇਲ ਕੀਤਾ ਗਿਆ ਇਹਦੇ ਨਾਲ। ਔਰ I am really impressed with the working of our team, ਜਿਨ੍ਹਾਂ ਨੇ ਇੰਨੀ ਜਲਦੀ ਜਲਦੀ ਐਡੇ ਵੱਡੇ ਗਰੁੱਪ ਨੂੰ ਜਿਹੜਾ ਹੈਗਾ ਅਨਕਵਰ ਕੀਤਾ ਔਰ ਇੱਕ ਜਿਹੜੀ ਬਲੱਡੀ ਗੈਂਗ ਵਾਰ ਹੈਗਾ ਉਹਨੂੰ ਰੋਕਿਆ।
ਸਰ, ਜਿਹੜੇ ਅੰਕੁਸ਼ ਜਿਹੜਾ ਹੈਗਾ, ਜਿਹੜਾ ਗੈਂਗ ਲੀਡਰ ਹੈ, ਇਹ ਗੋਲਡੀ ਬਰਾੜ ਤੇ ਬਾਕੀ ਜਿੰਨੇ ਗੈਂਗਸਟਰ ਇਹਨਾਂ ਸੰਪਰਕ 'ਚ?
ਇਹ ਹਾਂਜੀ, ਜਦੋਂ ਪਹਿਲਾਂ ਇੱਕ ਵਿਕਰਮ ਬਰਾੜ ਗੈਂਗਸਟਰ ਸੀਗਾ, ਜੇ ਤੁਹਾਨੂੰ ਥੋੜਾ ਪਤਾ ਹੋਵੇ ਬੈਕਗ੍ਰਾਉਂਡ 'ਚ, ਉਹ ਵੀ ਆਲਮੋਸਟ ਉਹਦੇ ਹੀ ਕੈਲੀਬਰ ਦਾ ਬੰਦਾ ਹੈਗਾ ਗੋਲਡੀ ਬਰਾੜ ਦਾ। He is in jail now. ਉਹ ਕਿਸੇ ਟਾਈਮ ਇੱਥੇ ਰਹਿੰਦਾ ਹੁੰਦਾ ਸੀ ਨਕੋਦਰ ਤੇ ਇਹ ਉਹਦਾ ਐਸੋਸੀਏਟ ਸੀਗਾ ਜਿਹੜਾ ਅੰਕੁਸ਼ ਹੈਗਾ।
ਤੇ ਹੁਣ ਵੀ ਉਹਦਾ ਹੀ ਰਹਿੰਦਾ ਸੀ?
ਜੀ, ਹੁਣ ਵੀ ਉਹ ਇਹਨੂੰ ਦੁਬਾਰਾ ਆਪਰੇਟ ਕਰ ਰਹੇ ਸੀਗੇ ਵੀ ਇਹ ਬਾਹਰ ਸੀਗਾ ਤੇ ਗੋਲਡੀ, ਵਿਕਰਮ ਐਂਡ ਗੋਲਡੀ ਜਿਹੜੇ ਸੀਗੇ ਉਹ ਇਹਨੂੰ ਆਪਰੇਟ ਕਰ ਰਹੇ ਸੀ।
ਜਿਹੜੇ ਇਹ ਚਾਰ ਬੰਦੇ ਜਿਨ੍ਹਾਂ ਦੇ ਕੋਲ ਇਹ ਮਤਲਬ ਕਿ 10 ਫਿਰੌਤੀ ਲੈਣ ਗਏ ਜਾਂ ਜਿਨ੍ਹਾਂ ਨੂੰ ਮਾਰਨਾ ਸੀ, ਇਹਨਾਂ ਕੋਲ ਕਿਸ ਚੀਜ਼ ਦੀ ਰੰਗਦਾਰੀ ਲੈ ਰਿਹਾ ਸੀਗਾ ਜਾਂ ਇਹਨਾਂ ਨੂੰ ਕਿਸ ਚੀਜ਼ ਲਈ ਮਰਡਰ
ਜੀ।
ਟਾਰਗੇਟ ਕਿਲਿੰਗ ਸੀ ਜਾਂ ਆਪਸ ਚ ਕੋਈ ਗੈਂਗ ਵਾਰ ਸੀ?
ਗੈਂਗ ਰਾਈਵਲ ਸੀਗੇ।
ਗੈਂਗ ਰਾਈਵਲ ਸੀ? ਚਾਰੋਂ ਜਿੰਨੇ ਮਰਡਰ ਕਰਨੇ?
ਜੀ ਜੀ।
ਕੌਣ ਨੇ ਸਰ ਇਹ ਬੰਦੇ? Have they been identified?
ਇਹ ਹੁਣ ਆਪਾਂ ਉਹਨਾਂ ਦੀ ਆਇਡੈਂਟੀਟੀ ਨਾ ਕਰੀਏ reveal, but basically they are, ਇਹਨਾਂ ਦੇ ਮੁਤਾਬਕ ਉਹ ਆਪੋਜ਼ਿਟ ਗੈਂਗ ਦੇ ਮੈਂਬਰ ਸੀ।
ਆਪੋਜ਼ਿਟ ਗੈਂਗ?
ਹਾਂਜੀ ਹਾਂਜੀ।
ਉਹ ਵੀ ਪੂਰੀ ਬਾਹਰ ਆਪਰੇਟ ਹੋ ਰਹੇ?
ਜੀ ਜੀ।
Sir, A category gang?
Yes.
Sir, Ankush, Pankaj, ਵਿਸ਼ਾਲ ਆਪਸ ਚ ਭੈਣ ਭਰਾ ਨੇ ਸਾਰੇ, ਚਾਚੇ ਤਾਏ ਦੇ ਨੇ, ਕੌਣ ਨੇ? ਸੱਭਰਵਾਲ ਸਾਰਿਆਂ ਦੀ ਬਹੁਤ।
ਹਾਂ, ਇਹ ਲਿਖਿਆ ਸੱਭਰਵਾਲ ਹੀ ਹੈ, but I will check and tell you. ਮੈਨੂੰ ਪੁੱਛਣਾ ਪੈਣਾ ਇਹਦੇ ਬਾਰੇ ਇਹ ਹੈਗੇ ਕਿੱਦਾਂ ਹੈਗੇ। ਹਾਂਜੀ, ਚਾਚੇ ਤਾਏ ਦੇ ਮੁੰਡੇ ਨੇ।
Sir, was there any involvement of Goldie Brar or Vikram Brar in the present operation that they were planning?
Sorry?
ਜਿਹੜਾ ਹੁਣ ਆਪਰੇਸ਼ਨ ਪਲਾਨ ਕਰ ਰਹੇ ਸੀ, ਉਹਦੇ ਵਿੱਚ ਗੋਲਡੀ ਜਾਂ ਵਿਕਰਮ ਬਰਾੜ ਦੀ ਪ੍ਰੈਜ਼ੈਂਟਲੀ ਕੋਈ ਇਨਵੋਲਵਮੈਂਟ ਸੀਗੀ?
ਹਾਂਜੀ ਹਾਂਜੀ, ਡੈਫੀਨਿਟ ਇਨਵੋਲਵਮੈਂਟ ਸੀਗੀ ਔਰ ਅਸੀਂ ਉਹ ਸਾਰੀ ਚੈੱਕ ਕਰ ਰਹੇ ਹੈਗੇ ਹਾਂ ਵੀ ਕਿਸ ਲੈਵਲ ਤੱਕ ਸੀ।
ਸਰ, ਇੱਕ ਚੀਜ਼ ਹੋਰ ਵੀ ਜਾਣਨਾ।
ਰਵੀ ਬਲਾਚੌਰੀਆ ਦੀ ਸਾਹਮਣੇ ਪੁਖਤਾ ਇਨਵੋਲਵਮੈਂਟ ਸਾਹਮਣੇ ਆਈ ਹੈ ਤੇ ਜਿਹੜਾ ਵਿਕਰਮ
Like, what was involved?
Involvement ਵੀ ਦੂਜੇ ਬੰਦੇ ਨੂੰ ਟਾਰਗੇਟ ਕਰਨਾ, ਦੂਜੇ ਗਰੁੱਪ ਨੂੰ।
ਅੱਛਾ, they were targeting him at the behest of Ravi Balachoria?
Yes.
Sir, ਇਹ ਉਹਨਾਂ ਦੀ ਗੋਲਡੀ ਬਰਾੜ ਐਂਡ ਉਹਨਾਂ ਪਾਰਟੀ ਦੇ ਕਹਿਣ ਦੇ ਉੱਤੇ ਇਹਨਾਂ ਨੂੰ ਮਰਡਰ ਕਰਨ ਆਏ ਸੀਗੇ ਜਾਂ ਇਹਨਾਂ ਨੇ ਆਪਣਾ ਕੋਈ ਪਰਸਨਲ ਗੈਂਗ ਵਾਰ ਇਹਨਾਂ ਦੀ?
ਨਹੀਂ, ਉਹਨਾਂ ਦੇ ਸਾਰੇ ਜਿਹੜੇ ਪਿੱਛੇ ਆਪਰੇਟਰਸ ਨੇ ਇਹਨਾਂ ਦੇ, ਉਹਨਾਂ ਦੇ ਉਹ ਆਪਰੇਟ ਕਰ ਰਹੇ ਸੀ, ਅੱਗੇ ਕੰਮ ਕਰ ਰਹੇ ਸੀ। They are foot soldier of those persons.
Clear ਕਰਨਾ ਅਸੀਂ ਚਾਹੁੰਦੇ ਹਾਂ ਕਿ ਡੇਢ ਮਹੀਨੇ ਤੋਂ ਆਰਐਨ ਸਿੰਘ ਜਿਹੜਾ ਕਿ ਡਿਊਟੀ ਤੇ ਨਹੀਂ ਸੀ।
ਜੀ।
ਕਦੋਂ ਤੋਂ ਸਰ ਇਹ ਪੰਜਾਬ ਪੁਲਿਸ ਦੀ ਨੌਕਰੀ 'ਚ ਹੈ ਤੇ ਕੋਈ ਤੁਹਾਨੂੰ ਟਿਪ ਆਫ ਕਿਸ ਤਰੀਕੇ ਨਾਲ ਗੈਂਗਸਟਰ ਤੋਂ ਅੱਗੇ ਪਤਾ
ਕਿੰਨਾ ਕਦੋਂ ਦਾ ਇਹ ਭਰਤੀ ਹੋਇਆ ਹੈ? ਹਾਂਜੀ, 2020 ਦਾ ਇਹ ਕਨਸਟੇਬਲ ਭਰਤੀ ਹੈਗਾ।
ਕਿ ਨਵੀਂ ਤਾਜ਼ੀ ਭਰਤੀ ਹੈ?
ਹਾਂਜੀ, ਮਤਲਬ ਕਿ ਮੇਰਾ ਖਿਆਲ 4 ਸਾਲ ਹੀ ਹੋਏ ਆ ਔਰ ਇਹ ਇਸ ਮਾੜੇ ਕੰਮ 'ਚ ਪੈ ਗਿਆ। ਪਰ ਦੇਖੋ, ਗੱਲ ਇਹ ਹੈ ਵੀ ਸਾਰਾ ਗੈਂਗ ਆਲਮੋਸਟ ਨਕੋਦਰ ਦਾ ਹੈ, ਸਿਟੀ ਨਕੋਦਰ ਦਾ, ਔਰ ਇਹ ਸਦਰ ਨਕੋਦਰ ਦੇ ਵਿੱਚ ਹੀ ਡਿਊਟੀ ਕਰ ਰਿਹਾ ਸੀਗਾ।
ਇਹ ਔਨ ਡਿਊਟੀ ਸਾਰਿਆਂ ਨੂੰ
ਨਹੀਂ, ਹੀ ਵਾਸ ਐਬਸੈਂਟ ਡੇਢ ਮਹੀਨੇ ਤੋਂ।
ਐਬਸੈਂਟ ਸੀਗਾ, ਬਟ ਔਨ ਡਿਊਟੀ ਸੀਗਾ ਕਿ ਨੌਕਰੀ?
ਹਾਂਜੀ, ਨੌਕਰੀ 'ਚ ਸੀਗਾ ਜੀ। ਹੁਣ ਅਸੀਂ ਅਰੈਸਟ ਕੀਤਾ, ਹੁਣ ਇਹਨੂੰ ਡਿਸਮਿਸ ਕਰਾਂਗੇ, ਡਿਊ ਪ੍ਰੋਸੀਜਰ, ਜਿਹੜਾ ਪ੍ਰੋਸੀਜਰ ਅਡਾਪਟ ਕਰਕੇ।
ਬੈਕਗ੍ਰਾਉਂਡ ਕੀ ਸੀ ਇਹਦੀ ਫੈਮਿਲੀ ਦੀ? ਕੋਈ ਫੈਮਿਲੀ ਮੈਂਬਰ ਵੀ ਅੱਗੇ ਕੋਈ ਪੁਲਿਸ 'ਚ ਸੀਗਾ ਜਾਂ ਫਿਰ ਪਹਿਲੇ ਹੀ ਆਪ ਹੀ ਭਰਤੀ ਹੋਇਆ?
ਇਹਦੇ ਫਾਦਰ ਦੀ ਡੀਐਸਪੀ ਸਾਹਿਬ ਦੱਸ ਰਹੇ ਨੇ ਵੀ ਡੈਥ ਹੋ ਗਈ ਸੀਗੀ, ਉਹ ਵੀ ਪੁਲਿਸਮੈਨ ਸੀਗੇ, ਪ੍ਰਾਇਓਰਟੀ ਤੇ ਭਰਤੀ ਹੋਏ।
ਕਿਸ ਪੋਸਟ?
ਕਿਹੜੇ ਪੋਸਟ ਤੇ ਸੀ? ਕਨਸਟੇਬਲ ਹੀ ਸੀਗੇ।
ਸਰ, ਕਾਂਸਟੇਬਲ ਦੀ ਇਨਵੋਲਵਮੈਂਟ ਇਸ ਗੈਂਗ ਦੇ ਬਸਟ ਹੋਣ ਤੋਂ ਬਾਅਦ ਸਾਹਮਣੇ ਆਈ ਹੈ?
ਹਾਂਜੀ, ਪਹਿਲਾਂ ਪੰਜ ਬੰਦੇ ਕੱਲ ਅਰੈਸਟ ਕੀਤੇ, ਉਹ ਤੋਂ ਬਾਅਦ ਇਨਵੋਲਵਮੈਂਟ ਸਾਹਮਣੇ ਆਈ।
When he was absent for 1.5 months, didn't his superiors doubt that what is wrong with the, or were they aware of his operation before?
Police ਦੇ ਵਿੱਚ ਮੈਮ ਕਾਫੀ ਬੰਦੇ ਐਬਸੈਂਟੀਜ਼ ਹੁੰਦੇ ਨੇ ਸਾਡੇ ਕੋਲ।
They didn't get wind of
ਹਾਂ, ਬਟ ਉਹ ਨਹੀਂ ਇਦਾਂ ਤੁਸੀਂ ਪਤਾ ਲੱਗ ਸਕਦਾ ਵੀ ਉਹ they are involved in some criminal activity or not, but ਜਦੋਂ ਇਹ ਪੰਜ ਬੰਦੇ ਫੜੇ ਗਏ, ਫਿਰ ਪਤਾ ਲੱਗ ਗਿਆ।
ਤੇ ਇਹਨਾਂ ਦਾ ਆਫੀਸ਼ੀਅਲੀ ਗੈਂਗ ਵਾਰ ਦੇ ਲਈ ਸਿਰਫ ਹੋਇਆ ਸੀਗਾ ਜਾਂ ਫਿਰ ਇਸ ਤੋਂ ਇਲਾਵਾ, ਜੇ ਤੁਸੀਂ ਦੱਸ ਰਹੇ ਹੋ ਦੋ ਹੋਰ ਇਹਨਾਂ ਨੇ ਵਾਰਦਾਤਾਂ ਕਰਨੀਆਂ ਸੀਗੀਆਂ, ਇਸ ਤੋਂ ਇਲਾਵਾ ਕੋਈ ਪ੍ਰੀਲਿਮਿਨਰੀ ਜਾਣਕਾਰੀ ਇਹਨਾਂ ਦਿੱਤੀ ਹੈ ਕਿ ਹੋਰ ਕਿਤੇ ਕਿਤੇ ਜਿਹੜਾ ਕਰ ਚੁੱਕੇ ਨੇ ਜਾਂ ਫਿਰ ਕਰਨ ਵਾਲੇ ਸੀਗੇ?
ਮੈਂ ਸਮਝਿਆ ਨਹੀਂ, ਕਿਦਾਂ ਕੀ
ਮਤਲਬ ਤੁਸੀਂ ਕਹਿ ਰਹੇ ਹੋ ਕਿ ਦੋ ਜਗ੍ਹਾ ਹੋਰ ਇਹਨਾਂ ਨੇ ਵਾਰਦਾਤਾਂ ਕਰਨੀਆਂ ਸੀਗੀਆਂ
ਜੀ, ਮੈਂ ਕਹਿ ਰਿਹਾ ਚਾਰ ਟਾਰਗੇਟ ਸੀਗੇ ਜਿਹੜੇ ਇਹਨਾਂ ਨੂੰ ਦਿੱਤੇ ਗਏ ਸੀ।
ਤੇ ਇਸ ਤੋਂ ਇਲਾਵਾ ਤੁਸੀਂ ਕਹਿ ਰਹੇ ਹੋ ਗੈਂਗ ਵਾਰ ਵੀ?
ਇੱਕ ਇਹ ਤੋਂ ਇਲਾਵਾ ਮੈਂ ਕਹਿ ਰਿਹਾ ਵੀ ਇਹਨਾਂ ਨੇ ਬੈਂਕ ਵੀ ਲੁੱਟਣੀ ਸੀ।
ਬੈਂਕ ਕਿਹੜਾ ਸੀਗਾ ਸਰ? ਕਿ ਆਪਣੇ ਇਲਾਕੇ ਦਾ ਸੀਗਾ ਜਾਂ
ਉਹ ਸਾਡੇ ਇਲਾਕੇ ਦਾ।
ਗੈਂਗ ਵਾਰ ਵੀ ਇਹਨਾਂ ਨੇ ਕਰਨੀ ਸੀ ਜਿਹੜੀ ਤੁਸੀਂ ਕਹਿ ਰਹੇ ਹੋ?
ਹਾਂਜੀ।
ਅੱਛਾ, ਉਹ ਜਲੰਧਰ ਦੇ ਆਪਣੇ ਇਲਾਕੇ ਦੀ ਗੱਲ।
ਜੀ।
ਜਿਹੜੇ ਫਾਦਰ ਸਾਹਿਬ ਸੀ ਇਹਨਾਂ ਦੇ, ਉਹ ਨੈਚੁਰਲ ਡੈਥ ਨਾਲ ਸੀ ਜਾਂ ਕੋਈ?
ਨੈਚੁਰਲ ਐਕਸੀਡੈਂਟਲ ਡੈਥ, ਹਾਂਜੀ।
ਜਿਹੜੇ ਹਥਿਆਰ ਬਰਾਮਦ ਕੀਤੇ ਨੇ, ਇਹਨਾਂ ਨੂੰ ਪ੍ਰੋਵਾਈਡ ਬਾਹਰੋਂ ਕਰਵਾਏ ਗਏ ਜਾਂ ਇੱਥੇ ਹੀ ਇਹਨਾਂ ਆਪ ਲਏ ਨੇ ਜਾ ਕੇ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਅਸੀਂ ਕਰਾਂਗੇ ਇਹਨੂੰ ਇਨਵੈਸਟੀਗੇਟ।
ਸਾਰੇ ਇੰਡੀਅਨ ਮੇਡ ਨੇ?
ਸੌਰੀ?
ਸਾਰੇ ਇੰਡੀਅਨ ਮੇਡ ਨੇ?
ਹਾਂ, ਇਹ ਤਾਂ ਇੰਡੀਅਨ ਮੇਡ ਵੈਪਨਸ।
Sir, ਇੱਕ ਕੁਐਸਚਨ ਹੈ। Every second day we are hearing of the involvement of people sitting overseas in literally running gangs in Punjab. So people like Goldie Brar and Vikram Brar, who are already on the most wanted list, Ravi Balachaur is in jail. How are they continuing to unabashedly operate these gangs like this?
Madam, ਜਿੱਦਾਂ
And why is no operation being done to tackle that? Because it's growing every day.
I am just coming to that only. ਜਿੱਦਾਂ ਜਿੱਦਾਂ ਟੈਕਨੋਲੋਜੀ ਵਧੀ ਜਾਂਦੀ ਹੈਗੀ ਆ, ਉਹਦੇ ਦੋਨੇ ਆਫਟਰ ਇਫੈਕਟਸ ਨੇ, ਚੰਗੇ ਵੀ ਮਾੜੇ ਵੀ। ਹੁਣ ਜਿਹੜਾ ਕ੍ਰਿਮੀਨਲ ਹੈਗਾ, ਉਹਨੂੰ ਦੂਜੇ ਤਰੀਕੇ ਨਾਲ ਯੂਜ਼ ਕਰਦਾ, ਜਿਹੜਾ ਚੰਗਾ ਬੰਦਾ ਉਹਨੂੰ ਦੂਜੇ ਤਰੀਕੇ ਨਾਲ ਯੂਜ਼ ਕਰਦਾ। ਸੋ ਇਹਦੇ ਲਈ ਹੁਣ ਇਹ ਸਾਰਾ ਜਿਹੜਾ ਐਪਸ ਚੱਲਦੀਆਂ ਹੈਗੀਆਂ ਸਾਡੇ ਕੋਲ, ਵਰਚੁਅਲ ਨੰਬਰ ਚੱਲਦੇ ਹੈਗੇ ਆ, ਉੱਥੋਂ ਇਹ ਆਪਰੇਟ ਕਰਦੇ ਆ ਸਾਰੇ ਜਿਹੜੇ ਬੰਦੇ ਹੈਗੇ ਆ। ਔਰ ਅਸੀਂ ਲਗਾਤਾਰ ਕਈ ਮੋਡਿਊਲ ਪੰਜਾਬ ਪੁਲਿਸ ਲਗਾਤਾਰ ਬਸਟ ਕਰ ਚੁੱਕੀ ਹੈ, ਲਗਾਤਾਰ ਕਰ ਰਹੀ ਹੈਗੀ ਹੈ। ਔਰ ਇਹ ਸਾਹਮਣੇ ਬਿਲਕੁਲ ਆਉਂਦਾ ਹੈਗਾ ਵੀ ਇਹ ਜਿਹੜੇ ਵਰਚੁਅਲੀ ਇਹ ਇੱਕ ਦੂਜੇ ਨਾਲ ਕਨੈਕਟਡ ਰਹਿੰਦੇ ਹੈਗੇ ਆ, ਉਹਦੇ ਕਰਕੇ ਇਹਨਾਂ ਦਾ ਨੈਟਵਰਕ ਚੱਲਦਾ ਰਹਿੰਦਾ।